ਆਹ ਵੇਖੋ, ਗੇਟ ਨੂੰ ਤਾਲਾ ਲਾਇਆ। ਆਹ ਵੇਖੋ, ਜਾਣ ਦੇ। ਵੇਖੋ, ਆਹ ਵੇਖੋ, ਆਹ ਵੇਖੋ ਮੇਰਾ, ਆਹ ਵੇਖੋ ਸਹੁਰੇ ਦਾ ਹਾਲ ਜੇ। ਵੇਖੋ ਤੁਸੀਂ, ਕੁਰਸੀਆਂ ਲੈ ਕੇ ਤੇ ਚੱਲ ਗਏ ਆ। ਵੇਖੋ ਤੁਸੀਂ, ਉਹ ਫੈਕਟਰੀ 'ਚ ਬੈਠੇ ਦੇ ਜੇ ਸਾਰੇ, ਘਰ ਵਾਲਾ ਵੀ ਅੰਦਰ ਜੇ। ਛੋਟੇ ਬੱਚੇ ਤੇ ਨਹੀਂ ਤਰਸ ਹੈਗਾ, ਦੱਸੋ।
ਸਿਸਟਮ ਆ ਜੀ, ਇਹ ਮੀਆਂ ਬੀਬੀ ਆਪਸ ਚ ਲੜਦੇ ਆ। ਕਈ ਵਾਰੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹ ਨਹੀਂ ਸਮਝੇ ਗਏ। ਹਾਰ ਕੇ ਮੈਂ ਇਹਨਾਂ ਦੋਵਾਂ ਜਣਿਆਂ ਨੂੰ ਮੈਂ ਬਾਹਰ ਕੱਢ ਦਿੱਤਾ। ਮੈਂ ਕਿਹਾ ਤੁਸੀਂ ਜੇ ਲੜਾਈ ਝਗੜਾ ਕਰਨਾ ਤੇ ਆਪਣੇ ਵੱਖਰੇ ਰਹੋ ਤੇ ਆਪਣੀ ਰੋਟੀ ਪਾਣੀ ਵੱਖਰਾ ਬਣਾਓ, ਮੈਂ ਤੁਹਾਨੂੰ ਨਹੀਂ ਰੱਖਣਾ। ਜਦੋਂ ਤੁਸੀਂ ਲੜਦੇ ਹੋ ਤੇ ਮੁੜ ਕੇ ਤੁਸੀਂ ਗਾਲਾਂ, ਨੂੰਹ ਰਾਣੀ ਮੁੜ ਕੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਹੈ।
ਇਹ ਇਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਰਖੜੀ ਬੰਨਣ ਦੀ।
ਜੀ।
ਰਖੜੀ ਬੰਨਣ ਗਏ ਸੀ ਤੇ ਬਾਹਰ ਆਣ ਕੇ ਤਾਲੇ ਲਾਤੇ ਇਹਨਾਂ ਨੇ।
ਕੀ ਕਾਰਨ ਹੈ?
ਕਾਰਨ ਇਹ ਹੈਗਾ ਅੰਦਰ ਨਾ ਵੜੇ।
ਕਿਉਂ ਤੰਗ ਪਰੇਸ਼ਾਨ ਕਿਉਂ ਕਰਦੇ ਨੇ?
ਦਾਜ ਕਰਕੇ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਸਵੀਟੀ ਆ ਤੇ ਮੈਂ ਬਟਾਲੇ ਦੀ ਵੈਸੇ ਰਹਿਣ ਵਾਲੀ। ਵਿਆਹ ਮੇਰਾ ਇੱਥੇ ਹੋਇਆ ਜੇ ਫਤਿਹ ਸਿੰਘ ਕਲੋਨੀ ਵਿੱਚ।
ਜੀ। ਜੀ।
ਤਿੰਨ ਸਾਲ ਹੋ ਗਏ ਜਦੋਂ ਦੀ ਮੇਰਾ ਬੱਚਾ ਆਇਆ, ਮੇਰਾ ਜੀਣਾ ਹਰਾਮ ਕੀਤਾ ਦਾ ਵਾ। ਦਸ ਵਾਰੀ ਅਸੀਂ ਪੁਲਿਸ ਕੋਲ ਚਲ ਗਏ ਆ, ਪੁਲਿਸ ਨੇ ਕੋਈ ਮੇਰੀ ਮਦਦ ਨਹੀਂ ਕੀਤੀ, ਨਾ ਮੈਨੂੰ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ। ਉੱਨੀ ਤਰੀਕ ਨੂੰ ਮੈਂ ਜਾਣਾ ਸੀ ਆਪਣੀ ਰੱਖੜੀ ਬੰਨਣ ਆਪਣੇ ਭਰਾ ਨੂੰ, ਇਹਨਾਂ ਨੇ ਮਗਰੋਂ ਸਾਜ਼ਿਸ਼ ਕਰਕੇ ਮੈਨੂੰ ਘਰੋਂ ਬਾਹਰ ਕੱਢਤਾ। ਅਗਲੇ ਦਿਨ ਮੈਂ ਵੀਹ ਤਰੀਕ ਨੂੰ ਘਰ ਆਈ ਆ, ਤਾਲਾ ਲੱਗਾ ਹੋਇਆ ਸੀ, ਇੱਦਾਂ ਹੀ ਲੋਕ ਲੱਗਾ ਹੋਇਆ ਸੀ ਤੇ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ ਕਿ ਮੈਨੂੰ ਅਹ, ਮੈਂ ਘਰ ਆਉਣੀ ਆ ਤੇ ਤੁਸੀਂ ਕਿੱਥੇ ਹੋ? ਕਹਿੰਦੇ ਤੂੰ ਥਾਣੇ ਆ ਜਾ। ਤੁਸੀਂ ਦੱਸੋ, ਨੂੰਹਾਂ ਧੀਆਂ ਥਾਣੇ ਆਉਂਦੀਆਂ ਚੰਗੀਆਂ ਲੱਗਦੀਆਂ ਜੇ?
ਕਿੰਨੇ ਦਿਨਾਂ ਤੋਂ ਅੱਜ ਤੁਸੀਂ ਬਾਹਰ ਹੋ?
ਮੈਨੂੰ ਹੋ ਗਏ ਹਫਤਾ ਹੋ ਗਿਆ ਮੈਂ ਬਾਹਰ ਹੀ ਜੇ, ਮੈਂ ਘਰ ਨਹੀਂ ਗਈ। ਇਹ ਪਹਿਲੇ ਮੇਰੇ ਘਰ ਗਿਆ ਸੀ, ਮੇਰੇ ਘਰ ਸੋ ਅਹ ਮੇਰੇ ਪੇਕਿਆਂ ਵਿੱਚ। ਇਹਨੇ ਪੇਕਿਆਂ ਵਿੱਚ ਜਾ ਕੇ ਗੰਦ ਉੱਥੇ ਘੋਲਿਆ, ਉੱਥੇ ਸਾਡੇ ਖਿਲਾਫ ਦਰਖਾਸਤ ਦੇ ਆਇਆ, ਝੂਠੀ ਦਰਖਾਸਤਾਂ ਦੇ ਕੇ ਆਇਆ।
ਜੀ। ਨਹੀਂ, ਹੁਣ ਤੁਸੀਂ ਬੱਚੇ ਨੂੰ ਲੈ ਕੇ ਕਿੰਨੀ ਦੇਰ ਤੋਂ ਬਾਹਰ ਹੈਗੇ ਜੀ?
ਬੱਚੇ ਨੂੰ ਲੈ ਕੇ ਮੈਂ ਕੱਲ੍ਹ ਦੀ ਬਾਹਰ ਜੇ, ਕਿਉਂਕਿ ਮੈਂ ਕੱਲ੍ਹ ਵੀ ਆਈ ਸੀ, ਮੈਂ ਕਿਸੇ ਦੇ ਘਰ ਸਟੇ ਕੀਤਾ ਕਿਉਂਕਿ ਗੇਟ ਬੰਦ ਸੀ ਇਹਨਾਂ ਦਾ ਤੇ ਕਹਿੰਦੇ ਅਸੀਂ ਗੇਟ ਨਹੀਂ ਖੋਲ੍ਹਣਾ, ਚਾਬੀ ਸਾਡੇ ਮੁੰਡੇ ਕੋਲ ਆ। ਤੇ ਮੁੰਡਾ ਰਾਤ ਦਾ ਇੱਥੇ ਅੰਦਰ ਵੜਿਆ ਦਾ ਜੇ। ਸਾਰੀ ਮਾਰਕੀਟ ਨੂੰ ਪਤਾ ਵਾ ਕਿੱਦਾਂ ਦੇ ਬੰਦੇ ਆ, ਕਿੱਦਾਂ ਦੇ ਬੰਦੇ ਨਹੀਂ ਆ।
ਤੇ ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ?
ਕੀਤੀ ਹੀ ਪੁਲਿਸ ਕੰਪਲੇਨ, ਪਰ ਪੁਲਿਸ ਕੰਪਲੇਨ 'ਚ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ।
ਕੀ ਹੁਣ ਮੰਗ ਕੀ ਕਰਦੇ ਜੀ?
ਮੈਂ ਮੰਗ ਆਹ ਕਰਦੀ ਹਾਂ ਕਿ ਮੈਨੂੰ ਘਰ ਅੰਦਰ ਜਾ ਅੰਦਰ ਐਂਟਰ ਹੋਣਾ, ਮੈਂ ਅੰਦਰ ਜਾਣਾ, ਕਿਉਂਕਿ ਮੇਰਾ ਸਮਾਨ, ਮੇਰਾ ਗੋਲਡ ਸਭ ਕੁਛ ਮੇਰੇ ਸਹੁਰੇ ਨੇ ਹੜੱਪਿਆ ਹੋਇਆ ਵਾ, ਆਪਣੇ ਕਬਜ਼ੇ ਵਿੱਚ ਕੀਤਾ ਹੋਇਆ। ਮੇਰਾ ਸਾਰਾ ਸਮਾਨ ਹੈ। ਮੈਨੂੰ ਸ ਮੈਨੂੰ ਅਨਿਆਏ ਚਾਹੀਦਾ। ਮੇਰਾ ਬੱਚਾ ਛੋਟਾ ਹੈ, ਮੈਂ ਬੱਚਾ ਕਿੱਥੇ ਲੈ ਕੇ ਜਾਵਾਂ?
ਤੇ ਜੇ ਅਗਰ ਤੁਹਾਨੂੰ ਨਿਆਂ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਫਿਰ ਮੇਰਾ ਸਟੈਪ, ਫਿਰ ਮੈਂ ਇਹਨਾਂ ਨੂੰ ਆਪ ਹੀ ਫਿਰ ਜੋ ਹੋਏਗਾ।
ਫਿਰ ਫਿਰ ਮੈਂ ਸੁਸਾਈਡ ਕਰ ਲਾਂਗੀ, ਮੇਰਾ ਬੱਚਾ ਨਾ ਹੋਇਆ।
ਹਾਂਜੀ।
ਮੇਰਾ ਬੱਚਾ ਤੇ ਮੈਂ ਸੁਸਾਈਡ ਕਰ ਲੂੰਗੀ, ਸਾਫ਼ ਜਿਹੜੀ ਗੱਲ ਜੇ। ਮੈਨੂੰ ਗੇਟ ਖੋਲਣ ਮੈਨੂੰ, ਮੈਂ ਆਈ ਆ, ਸਰ ਇੱਥੇ ਬੈਠੇ ਦੇ ਸੀ ਤੇ ਉਹ ਮਾਰ ਕੇ ਉਹ ਉੱਥੇ ਗਏ ਜੇ, ਵੇਖੋ ਉਹ ਮਾਰ ਅ, ਪਤਾ ਨਹੀਂ ਮੈਨੂੰ ਕੀ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਜੀ?
ਪੁਲਿਸ ਨੂੰ, ਪੁਲਿਸ ਵਾਲੇ ਮੈਂ ਕੀ ਕਰਕੇ ਜਾਵਾਂ, ਕੀ ਕਰਨ ਜਾਵਾਂ? ਜੇ ਪੁਲਿਸ ਨੇ ਸਾਥ ਹੀ ਨਹੀਂ ਦੇਣਾ ਤੇ ਕੀ ਕਰਨ ਜਾਵਾਂ ਮੈਂ ਪੁਲਿਸ ਕੋ?
ਫੇਰ ਵੀ ਪ੍ਰਸ਼ਾਸਨ ਕੋ ਇੱਕ ਵਾਰੀ ਫੋਨ ਤੇ ਕਰਨਾ ਚਾਹੀਦਾ ਤੁਹਾਨੂੰ।
ਸਰ, ਮੈਂ ਕੀਤੇ ਫੋਨ ਬਹੁਤ, ਪਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਇਹ ਚਾਹੁੰਦੀ ਹਾਂ ਕਿ ਇਹਨਾਂ ਨੂੰ ਕਹੋ ਗੇਟ ਖੋਲੋ, ਨਹੀਂ ਤੇ ਅਸੀਂ ਫਿਰ ਤਾਲਾ ਵੀ ਤੋੜ ਸਕਦੇ, ਸਾਡੇ 'ਚ ਜੋ ਵੀ ਹੈ।
ਸਿਸਟਮ ਆ ਜੀ, ਇਹ ਮੀਆਂ ਬੀਬੀ ਆਪਸ ਚ ਲੜਦੇ ਆ। ਕਈ ਵਾਰੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹ ਨਹੀਂ ਸਮਝੇ ਗਏ। ਹਾਰ ਕੇ ਮੈਂ ਇਹਨਾਂ ਦੋਵਾਂ ਜਣਿਆਂ ਨੂੰ ਮੈਂ ਬਾਹਰ ਕੱਢ ਦਿੱਤਾ। ਮੈਂ ਕਿਹਾ ਤੁਸੀਂ ਜੇ ਲੜਾਈ ਝਗੜਾ ਕਰਨਾ ਤੇ ਆਪਣੇ ਵੱਖਰੇ ਰਹੋ ਤੇ ਆਪਣੀ ਰੋਟੀ ਪਾਣੀ ਵੱਖਰਾ ਬਣਾਓ, ਮੈਂ ਤੁਹਾਨੂੰ ਨਹੀਂ ਰੱਖਣਾ।
ਹੂੰ
ਜਦੋਂ ਤੁਸੀਂ ਲੜਦੇ ਹੋ ਤੇ ਮੁੜ ਕੇ ਤੁਸੀਂ ਗਾਲਾਂ, ਨੂੰਹ ਰਾਣੀ ਮੁੜ ਕੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਹੈ। ਇਹ ਮੀਆਂ ਬੀਬੀ ਨੂੰ ਪਤਾ ਹੋਏਗਾ ਨਾ ਜੀ।
ਹੂੰ ਪਰ ਨਾ।
ਨਹੀਂ ਨਹੀਂ, ਮੇਰੇ ਸਾਨੂੰ ਤੇ ਗਾਲਾਂ ਕੱਢਦੇ ਆ, ਸਾਨੂੰ ਤੇ ਕਹੋ, ਸਾਨੂੰ ਕਹਿੰਦੇ ਆ ਕਿ ਤੁਸੀਂ ਚੁੱਕਣਾ ਚੁੱਕਦੇ ਹੈਗੇ ਹੋ, ਹੈਂ, ਜਦ ਕਿ ਸਾਡਾ ਕੋਈ ਰੋਲ ਹੀ ਨਹੀਂ ਹੈਗਾ। ਅਸੀਂ ਤਾਂ ਆਪਣੀ ਆਪਣੀ ਰੋਟੀ ਵੱਖਰੀ, ਇਹਨਾਂ ਨੂੰ ਵੱਖਰਿਆਂ ਵੀ ਕੀਤਾ ਆ। ਰੋਟੀ ਪਾਣੀ ਇਹਨਾਂ ਦਾ ਵੱਖਰਾ ਹੈ, ਸਾਡਾ ਵੱਖਰਾ ਹੈਗਾ, ਫਿਰ ਵੀ ਸਾਨੂੰ ਜੀਣ ਨਹੀਂ ਦਿੰਦੀ ਪਈ।
ਹੂੰ ਹੂੰ
ਵਿਜਲਾ ਜੀ, ਮੈਂ ਤੇ ਵੇਖੋ ਜੀ, ਮੈਂ ਤੇ ਮੁੰਡੇ ਨੂੰ ਮਤਲਬ ਤੋਰ ਦਿੱਤਾ। ਮੈਂ ਕਿਹਾ ਵੀ ਕਾਕਾ, ਜੇ ਲੜਾਈ ਝਗੜਾ ਕਰਨਾ ਤੇ ਮੇਰੇ ਘਰ ਚੋਂ ਨਿਕਲ ਜਾਓ।
ਹੂੰ ਪਰ
ਮੇਰੇ ਤਾਂ ਸਿਆਣੇ ਹੈਗਾ, ਦੱਸੋ ਜਦੋਂ ਕਿਤੇ ਨਾ ਸਿਰੋਂ ਪਾਣੀ ਨਿਕਲ ਜਾਵੇ ਤੇ ਫਿਰ ਮੈਂ ਉੱਥੇ ਕੀ ਕਰ ਸਕਦਾ?
ਹੂੰ ਹੁਣ
ਪੁਲਿਸ ਵਾਲਿਆਂ ਨੇ ਸਮਝੌਤਾ ਕਰਾਤਾ ਸੀ ਤੇ ਉਹ ਨੂੰਹ ਰਾਣੀ ਆਪਣੇ ਪੇਕੇ ਮੁੰਡੇ ਨੂੰ ਲੈ ਗਈ ਆ।
ਹੂੰ ਤੇ ਹੁਣ
ਹੈਂ, ਪੁਲਿਸ ਪੁਲਿਸ ਨੇ ਪੁਲਿਸ ਨੇ ਕਿਉਂ ਕੁਝ ਨਹੀਂ ਕਿਹਾ। ਪੁਲਿਸ ਨੇ ਕਹਿੰਦਾ ਵੀ ਜੇ ਤੁਸੀਂ ਤੁਸੀਂ ਆਪ ਤੁਹਾਡਾ ਉਦੋਂ ਸਮਝੌਤਾ ਕਰਾਤਾ ਆ ਤੇ ਜੇ ਤੁਸੀਂ ਆਪਸ 'ਚ ਨਹੀਂ ਰਹਿਣਾ ਤੇ ਕੋਰਟ 'ਚ ਚਲੇ ਜਾਓ ਫਿਰ।
ਠੀਕ।
ਇਹ ਇਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਰਖੜੀ ਬੰਨਣ ਦੀ।
ਜੀ।
ਰਖੜੀ ਬੰਨਣ ਗਏ ਸੀ ਤੇ ਬਾਹਰ ਆਣ ਕੇ ਤਾਲੇ ਲਾਤੇ ਇਹਨਾਂ ਨੇ ਅੱਜ।
ਘਰਦਿਆਂ ਨੇ?
ਘਰਦਿਆਂ ਨੇ, ਸਹੁਰੇ ਨੇ ਇਹਦੇ।
ਕੀ ਕਾਰਨ ਹੈ?
ਕਾਰਨ ਇਹ ਹੈਗਾ ਅੰਦਰ ਨਾ ਵੜੇ।
ਕਿਉਂ ਤੰਗ ਪਰੇਸ਼ਾਨ ਕਿਉਂ ਕਰਦੇ ਲੜਕੀ?
ਦਾਜ ਕਰਕੇ।
ਦਾਜ ਦੀ ਮੰਗ ਕਰਦੇ?
ਦਾਜ ਦੀ ਮੰਗ ਕਰਦੇ।
ਤੇ ਲੱਗਦਾ ਨਹੀਂ ਇੱਕ ਲੜਕੀ ਇਕੱਲੀ ਬੱਚੇ ਦੇ,
ਇਨਸਾਫ ਹੋਣਾ ਚਾਹੀਦਾ।
ਤੁਸੀਂ ਸਾਥ ਦਿਓਗੇ ਆਂਢ ਗੁਆਂਢ ਕਰਕੇ ਕਿ ਤੁਸੀਂ ਲੜ-
ਅਸੀਂ ਖਲੋਤੇ ਹਾਂ, ਅਸੀਂ ਸਦਾ ਖਲੋਤੇ ਰਵਾਂਗੇ।
ਲੜਕੀ ਦੇ ਨਾਲ?
ਆ।
ਉਹ ਕਹਿੰਦੀ ਹੈ ਵੀ ਸਾਡਾ ਦੋਵਾਂ ਜੀਆਂ ਦਾ ਆਪਸ 'ਚ ਝਗੜਾ ਚੱਲਦਾ ਪਿਆ ਆ, ਘਰ ਆਏ, ਘਰ ਤਾਲਾ ਲੱਗਾ ਆ, ਘਰ ਕੋਈ ਮਿਲਿਆ ਨਹੀਂ।
ਹਾਂ। ਹੂੰ ਇਹਦੇ ਇਹਦੇ ਵੱਲੋਂ ਕਿਹਾ ਜਾਂਦਾ ਵੀ ਤਾਲਾ ਮਾਰ ਕੇ ਆਪ ਚਲੇ ਜਾਂਦੇ ਨੇ ਕਿਤੇ, ਮੈਨੂੰ ਬਾਹਰ ਦੋ ਦਿਨ ਤੋਂ ਖਿਲਾਰਿਆ ਆ। ਪੁਲਿਸ ਵੀ ਕਹਿੰਦੀ ਸੁਣਵਾਈ ਨਹੀਂ ਕਰਦੀ ਪਈ।
ਨਹੀਂ, ਪੁਲਿਸ ਹੁਣ ਸਾਡੇ ਕੋਲ ਆਉਣਗੇ ਤਾਂ ਹੀ ਸੁਣਵਾਈ ਕਰਾਂਗੇ। ਹੁਣ ਅਸੀਂ ਅਸੀਂ ਮੌਕੇ ਤੇ ਆ ਬੁਲਾਇਆ ਸੀ, ਦੋ ਮਿੰਟ 'ਚ ਪਹੁੰਚ ਗਏ ਆ।
ਹੂੰ ਹੂੰ ਹੂੰ
ਆਪਣੀ ਕੰਪਲੇਂਟ ਲਿਖਾਉਣ ਚੌਂਕੀ ਆ ਗਏ, ਜੋ ਮਾੜਾ ਕਾ ਬਣਦੀ ਕਾਰਵਾਈ ਆਪਾਂ ਕਰ ਦਿੰਦੇ।
ਪਰ ਲੜਕੀ ਕਹਿ ਰਹੀ ਹੈ ਕਿ ਮੈਂ ਬੱਚੇ ਦੀ ਸਹੁੰ ਖਾ ਲੈਣੀ ਹੈ ਕਿ ਮੈਂ ਬਾਰ-ਬਾਰ ਜਾਨੀ ਪਈ ਤੇ ਪੁਲਿਸ ਮੈਨੂੰ ਕਹਿੰਦੀ ਤੁਹਾਡਾ ਘਰ ਹੀ ਹੋ ਗਿਆ ਚੌਂਕੀ।
ਇਹਨੂੰ ਪੁੱਛੋ ਵੀ ਸਾਡੇ ਕੋਲ ਇੱਕ ਵਾਰੀ ਵੀ ਆਈ ਆ, ਅਹ ਸਾਹਮਣੇ ਪੁੱਛ ਲਓ ਵੀ ਇੱਕ ਵਾਰੀ ਵੀ ਆਈ ਆ, ਬੁਲਾਓ।
ਹਾਂ। ਹੂੰ ਹੂੰ ਹੂੰ। ਤਾਂ ਬਿਲਕੁਲ ਉਹਨੇ ਕੈਮਰੇ ਸਾਹਮਣੇ ਆਖਿਆ, ਚਲੋ ਆਪਾਂ ਕੋਸ਼ਿਸ਼ ਹੈ ਕਿ ਹੱਲ ਹੋ ਜਾਵੇ ਇਹਨਾਂ ਦਾ।
ਨਹੀਂ ਚਲੋ ਆ ਜਾਓ, ਆਪਾਂ ਉਹ ਸਾਹਮਣੇ ਲਿਆ ਗੱਲ ਕਰ ਲੈਂਦੇ ਆ।